ਕਰਕੇ ਆਈਦਾ। ਗੁਰੂ ਕੇ ਸਵਾਰ ਉਸੇ ਵੇਲੇ ਜਦੋਂ ਬੇੜੀ ਤੋਂ ਉਤਰਨ ਲੱਗੇ, ਸਤਿਗੁਰੂ ਉਤਰ ਗਏ ਤੇ ਸੈਦਾ ਮਲਾਹ ਵੀ ਉਤਰ ਗਿਆ। ਮੇਰੇ ਗਰੀਬ ਨਵਾਜ ਪਾਤਸ਼ਾਹ ਜੀ ਜਦੋਂ ਕੁਝ ਪੈਸੇ ਕੱਢ ਕੇ ਮਾਇਆ ਉਸ ਨੂੰ ਦੇਣ ਲੱਗੇ ਤੇ ਸੈਦੇ ਨੇ ਹੱਥ ਜੋੜ ਕੇ ਆਖਿਆ, ਪਾਤਸ਼ਾਹ ਵਾਹ, ਦੁਨੀਆਦਾਰ ਲੋਕ ਵੀ ਬੇੜੀ ਵਿੱਚ ਸਵਾਰ ਹੋਣ, ਉਹਨਾਂ ਨੂੰ ਮੈਂ ਪਾਰ ਕਰਾਂ ਦਰਿਆ ਤੋਂ, ਤੇ ਉਹ ਵੀ ਦੁਨੀਆ ਦੇ ਚਾਰ ਟਕੇ ਦੇ ਕੇ ਚਲੇ ਜਾਣ, ਤੇ ਦੀਨ ਦੁਨੀਆ ਦਾ ਮਾਲਕ ਵੀ ਬੇੜੀ ਵਿੱਚ ਸਵਾਰ ਹੋਵੇ, ਉਹ ਵੀ ਦੁਨਿਆਵੀ ਟਕੇ ਦੇ ਕੇ ਚਲਾ ਜਾਏ, ਇਹ ਗੱਲ ਨਹੀਂ ਬਣਦੀ। ਸੈਦਿਆ, ਕੀ ਚਾਹੀਦਾ ਤੈਨੂੰ? ਤੇਰਾ ਤੇ ਇਹ ਕੰਮ ਹੈ, ਤੇਰੀ ਉਪਜੀਵਕਾ ਹੈ। ਕਹਿਣ ਲੱਗੇ, ਪਾਤਸ਼ਾਹ, ਮੇਰੀ ਉਪਜੀਵਕਾ ਆਪ ਜੀ ਦੀ ਕਿਰਪਾ ਸਦਕਾ ਚੱਲ ਰਹੀ ਹੈ। ਜੇ ਖੁਸ਼ ਹੋ, ਜੇ ਦੇਣਾ ਚਾਹੁੰਦੇ ਹੋ, ਮੈਨੂੰ ਆਹ ਚਾਰ ਦਮੜੇ ਨਾ ਦਿਓ, ਕਿਰਪਾ ਕਰਿਓ, ਐਸ ਦਰਿਆ ਵਿੱਚੋਂ ਬੇੜੀ ਨੇ ਤੁਹਾਡੀ ਕਿਰਪਾ ਸਦਕਾ ਪਾਰ ਕੀਤਾ ਹੈ, ਤੁਸੀਂ ਇਸ ਕਿਨਾਰੇ ਆਏ ਹੋ, ਤੁਸੀਂ ਉਸ ਬੇੜੇ ਦੇ ਮਲਾਹ ਹੋ ਜਿਹੜਾ ਭਵ ਸਾਗਰ ਦਾ ਬੇੜਾ ਹੈ। ਕਿਰਪਾ ਕਰਿਓ, ਮੇਰੀ ਜ਼ਿੰਦਗੀ ਦਾ ਬੇੜਾ ਉਸ ਭਵ ਸਾਗਰ ਵਿੱਚ ਜਿਹੜਾ ਠਿੱਲਿਆ ਹੈ, ਮੈਨੂੰ ਕਿਰਪਾ ਕਰਕੇ ਇਸ ਭਵ ਸਾਗਰ ਤੋਂ ਪਾਰ ਕਰ ਦਿਓ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪਤਾ ਕਿਹੜਾ ਬਚਨ ਕਿਹਾ? ਕਹਿਣ ਲੱਗੇ, ਸੈਦਿਆ, ਅੰਮ੍ਰਿਤ ਵੇਲੇ ਉੱਠੀਂ, ਇਸ਼ਨਾਨ ਕਰੀਂ, ਸਿਮਰਨ ਕਰੀਂ, ਗੁਰੂ ਨਾਨਕ ਦੀ ਅਰਦਲ ਵਿੱਚ ਰਹਿ ਕੇ ਆਪਣਾ ਜੀਵਨ ਜਿਉਈਂ। ਚੇਤੇ ਰੱਖੀਂ, ਤੂੰ ਤਾਂ ਕੀ, ਤੇਰੇ ਪਿੱਛੇ ਪਤਾ ਨਹੀਂ ਹੋਰ ਕਈਆਂ ਦਾ ਪਾਰ ਉਤਾਰਾ ਹੋ ਜਾਏ। ਇਹ ਗੁਰੂ ਦੀ ਵਡਿਆਈ ਹੈ, ਗੁਰੂ ਭਵ ਸਾਗਰ ਤੋਂ ਪਾਰ ਕਰਦਾ ਹੈ। ਇੱਕ ਗੁਰੂ ਮਿਲਾਂਦਾ ਹੈ। ਇੱਕ ਮੈਂ ਕਈ ਵਾਰੀ ਬੇਨਤੀ ਕਰਦਾ, ਸੰਸਾਰੀ ਰਿਸ਼ਤੇ ਬਣਦੇ ਬੜੇ ਨੇ, ਟੁੱਟਦੇ ਵੀ ਬੜੇ ਨੇ। ਜਿੰਨੀ ਜਲਦੀ ਬਣਦੇ ਨੇ, ਓਨੀ ਜਲਦੀ ਟੁੱਟਦੇ ਨੇ। ਇਹਨਾਂ 'ਚ ਵਫਾਦਾਰੀ ਨਾਂ ਦੀ ਕੋਈ ਬਹੁਤੀ ਚੀਜ਼ ਨਹੀਂ ਹੁੰਦੀ। ਕਿਸੇ ਦਾ 10 ਸਾਲ ਹੰਢਦਾ ਹੈ, ਕਿਸੇ ਦਾ 20 ਸਾਲ ਹੰਢਦਾ ਹੈ, ਕਿਸੇ ਦਾ 2 ਮਹੀਨੇ, 4 ਮਹੀਨੇ, ਪਰ ਟੁੱਟ ਜਾਂਦਾ ਹੈ। ਚੇਤੇ ਰੱਖਿਓ, ਗੁਰੂ ਨਾਲ ਜੇ ਰਿਸ਼ਤਾ ਗੰਢਿਆ ਜਾਏ, ਜੇ ਸ਼ਬਦ ਵਰਤ ਰਿਹਾ, ਹਰ ਇੱਕ ਦਾ ਨਹੀਂ ਗੰਢਿਆ ਜਾਂਦਾ। ਅਸੀਂ ਸਾਰੇ ਕਹਿੰਦੇ ਹਾਂ, ਸਤਿਗੁਰੂ ਤੇਰੇ ਸਿੱਖ ਹਾਂ, ਪਰ ਕਿਧਰੇ ਉੱਧਰੋਂ ਵੀ ਆਵਾਜ਼ ਸੁਣ ਲਈਏ ਵੀ ਵਾਕਈ ਉਹ ਵੀ ਕਹਿਣ ਵੀ ਸਤਿਗੁਰੂ ਵਾਕਈ ਸਿੱਖਾ ਤੂੰ ਮੇਰਾ ਸਿੱਖ ਹੈ।
ਜੇ ਕਿਧਰੇ ਰਿਸ਼ਤਾ ਗੁਰੂ ਨਾਲ ਗੰਢਿਆ ਜਾਏ, ਨਾਤਾ ਬਣ ਜਾਏ, ਫਿਰ ਚੇਤੇ ਰੱਖਿਓ, 2, 4, 10, 20 ਸਾਲ ਰਿਸ਼ਤੇ ਦੀ ਕੀ ਗੱਲ ਗੁਰੂ ਕੇ ਸਵਾਰਿਓ, ਗੁਰੂ ਤੇ ਜਨਮ ਜਨਮਾਂਤਰਾਂ ਦਾ ਉਹ ਨਾਤਾ ਜਿਹੜਾ ਤੋੜ ਨਿਭਾ ਦਿੰਦਾ ਹੈ। ਤਾਂ ਹੀ ਤਾਂ ਗੁਰੂ ਸਾਹਿਬ ਜੀ ਦਾ ਅਸੀਂ ਬਚਨ ਇਹ ਵਰਤਦੇ ਹਾਂ ਵੀ ਜਿਨ੍ਹਾਂ ਨੂੰ ਮੇਲ ਦੇਵੇ ਫਿਰ ਵਿਛੋੜਦਾ ਨਹੀਂ। ਜਿਨ੍ਹਾਂ ਨੂੰ ਆਪਣਾ ਬਣਾ ਲਿਆ ਕਦੀ ਵਿਛੋੜਦਾ ਨਹੀਂ। ਮੈਨੂੰ ਇਤਿਹਾਸ ਦਾ ਉਹ ਬਚਨ ਯਾਦ ਆਉਂਦਾ ਹੈ। ਗੁਰੂ ਕਲਗੀਆਂ ਵਾਲੇ ਨੇ ਘੋੜੇ ਤੇ ਸਵਾਰ ਹੋਏ, ਨੰਦੇੜ ਸਾਹਿਬ ਦੀ ਧਰਤੀ ਤੇ ਜਲਦੀ ਜਲਦੀ ਘੋੜਾ ਦੌੜਾਉਂਦੇ ਨੇ। ਉਤਰ ਗਏ ਆਖਰ ਘੋੜੇ ਤੋਂ ਤੇ ਕਿਸੇ ਸਿੱਖ ਨੇ ਪੁੱਛਿਆ, ਮਹਾਰਾਜ, ਕੀ ਗੱਲ, ਇੰਨੀ ਜਲਦੀ ਕਿਉਂ ਹੈ? ਕਹਿਣ ਲੱਗੇ, ਬਾਅਦ ਵਿੱਚ ਦੱਸਦੇ ਹਾਂ। ਵੇਖਿਆ ਗੁਰੂ ਕੇ ਸਵਾਰੋ, ਇੱਕ ਸ਼ਰੀਰ ਦਾ ਸ਼ਿਕਾਰ ਕੀਤਾ ਪੰਛੀ ਦਾ, ਤੇ ਜਦੋਂ ਸ਼ਿਕਾਰ ਕਰ ਲਿਆ ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਭਾਈ, ਇਹ ਸਾਡਾ ਪਹਿਲੇ ਚੋਲੇ ਤੋਂ ਵਿਛੜਿਆ ਹੋਇਆ ਸਿੱਖ ਹੈ। ਕੌਣ ਸੀ? ਭਾਈ ਮੂਲਾ। ਆਖਿਆ ਸੀ ਕਿਸੇ ਬਚਨ ਕਰਕੇ ਵਿਛੜ ਗਿਆ, ਪਰ ਇਹਦੀ ਘਰ ਵਾਲੀ ਨੂੰ ਬਚਨ ਦੇ ਕੇ ਆਏ ਸਾਂ, ਸਮਾਂ ਆਏਗਾ, ਆਉਣ ਵਾਲੇ ਟਾਈਮ ਵਿੱਚ ਇਸ ਦਾ ਉਧਾਰ ਕਰਾਂਗੇ। ਦੇਖੋ, ਪਹਿਲੇ ਪਾਤਸ਼ਾਹ ਤੋਂ ਲੈ ਕੇ ਸਮਾਂ ਆਇਆ, 10ਵੇਂ ਪਾਤਸ਼ਾਹ ਜੀ ਨੇ ਗੁਰੂ ਕੇ ਸਵਾਰਿਓ ਤਿੱਤਰ ਦਾ ਸ਼ਿਕਾਰ ਕਰਕੇ ਭਾਈ ਮੂਲੇ ਦੀ ਕਲਿਆਣ ਕਰ ਦਿੱਤੀ। ਵਿਛੋੜਦਾ ਹੈ? ਲੱਭ ਲੈਂਦਾ ਹੈ। ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖ ਕਿਹਾ ਕਰਦੇ ਸਨ, ਗੁਰੂ ਦੀ ਨਜ਼ਰ ਬੜੀ ਬਰੀਕ ਹੈ, ਜਨਮ ਜਨਮਾਂਤਰਾਂ ਵਿੱਚ ਪਈਆਂ ਹੋਈਆਂ ਜੂਨਾਂ ਵਿੱਚੋਂ ਪਛਾਣ ਲੈਂਦਾ ਕਿਹੜਾ ਕਿਹੜੇ ਵੇਲੇ ਵਿਛੜਿਆ ਹੈ, ਕਿਹੜਾ ਕਿਹੜੇ ਵੇਲੇ ਟੁੱਟਿਆ ਹੈ, ਕਿਹੜਾ ਕਿਹੜੇ ਵੇਲੇ ਥਿੜਕਿਆ ਹੈ, ਕੱਢ ਕੇ ਆਪਣੇ ਚਰਨਾਂ ਨਾਲ ਜੋੜ ਕੇ ਉਹਦੇ ਜੀਵਨ ਦਾ ਭਲਾ ਕਰ ਲੈਂਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਕਰਕੇ ਗੁਰੂ ਕੇ ਸਵਾਰਿਓ, ਮਹਾਂਪੁਰਸ਼ ਬਚਨ ਕਿਹਾ ਕਰਦੇ ਸਨ, ਭਾਈ ਸਾਡੀ ਵੀ ਸਤਿਗੁਰਾਂ ਨੇ ਡਿਊਟੀ ਇਹ ਲਾਈ ਹੈ। ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਪੁੱਛਿਆ ਜੀ ਕੀ ਲਾਈ ਹੈ? ਕਹਿੰਦੇ ਨੇ ਵਿਛੜੇ ਮਿਲਣੇ ਨੇ, ਗਵਾਚੇ ਲੱਭਣੇ ਨੇ, ਸਾਈਂ ਦਰ ਪਹੁੰਚਾਉਣੇ ਨੇ।
ਆਹੀ ਡਿਊਟੀ ਹੈ। ਔਰ ਗੁਰੂ ਕੇ ਸਵਾਰੋ, ਜਿਹੜਾ ਸਮਰਪਿਤ ਭਾਵਨਾ ਨਾਲ, ਫਿਰ ਗੁਰੂ ਦੋਵੇਂ ਕੰਮ ਕਰਦਾ ਹੈ, ਭਵ ਸਾਗਰ ਤੋਂ ਵੀ ਪਾਰ ਕਰਦਾ ਹੈ, ਵਿਛੜੇ ਨੂੰ ਮੇਲਦਾ ਵੀ ਹੈ। ਅਸੀਂ ਇੱਕ ਪੌੜੀ ਸੁਖਮਨੀ ਸਾਹਿਬ ਦੀ ਪੜ੍ਹ ਲਈਏ, ਸਾਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ। ਸਤਿਗੁਰੂ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ। ਸਤਿਗੁਰ ਸਿੱਖ ਕੇ ਬੰਧਨ, ਗੁਰ ਕਾ ਸਿੱਖ ਵਿਕਾਰ ਤੇ, ਸਤਿਗੁਰ ਸਿੱਖ ਕੋ ਨਾਮ ਧਨ, ਗੁਰ ਕਾ ਸਿੱਖ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਲੈ। ਜਿੰਦ ਨਾਲ ਸੰਭਾਲ ਕੇ ਰੱਖਦਾ। ਕੋਈ ਉਹਦਾ ਬਣੇ ਤਾਂ ਸਹੀ। ਜਿਹੜਾ ਇੱਕ ਵਾਰੀ ਉਹਦਾ ਬਣ ਗਿਆ, ਗੁਰੂ ਕੇ ਸਵਾਰਿਓ, ਵਿਛੋੜਦਾ ਨਹੀਂ। ਪਰ ਚੇਤੇ ਰੱਖਿਓ, ਬਣਨ ਵਾਸਤੇ ਬਣੀਦਾ ਕਿਵੇਂ ਹੈ? ਬਣਨ ਵਾਸਤੇ ਮਿਟਣਾ ਪੈਂਦਾ ਹੈ, ਬਣਨ ਵਾਸਤੇ ਆਤਮ ਸਮਰਪਣ ਕਰਨਾ ਪੈਂਦਾ ਹੈ, ਬਣਨ ਵਾਸਤੇ ਰਾਖ ਬਣਨਾ ਪੈਂਦਾ ਹੈ, ਬਣਨ ਵਾਸਤੇ ਗੁਰੂ ਕੇ ਸਵਾਰਿਓ ਧੂੜ ਬਣਨਾ ਪੈਂਦਾ, ਤਾਂ ਰੰਗ ਲੱਗਦਾ, ਉਸ ਤਰ੍ਹਾਂ ਲੱਗਦਾ ਭਲਾ? ਬੜਾ ਬਰੀਕ ਹੋਣਾ ਪੈਣਾ। ਤੇ ਮੇਰੇ ਗੁਰੂ ਕਹਿੰਦੇ ਵੀ ਨੇ, ਚਾਕਰ ਲੱਗੇ ਚਾਕਰੀ, ਜੇ ਚੱਲੈ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ, ਉਹ ਵਜੋ ਭੀ ਦੂਣਾ ਖਾਏ। ਜੇ ਕਿਧਰੇ ਭੈ ਵਿੱਚ ਭਾਵਨਾ ਵਿੱਚ ਰਹੇ, ਤੇ ਮੇਰੇ ਗੁਰੂ ਨੇ ਤੇ ਐਸੀ ਕਮਾਲ ਕਰ ਦਿੱਤੇ, ਜਿਹੜੇ ਭੈ ਤੇ ਭਾਵਨਾ ਵਿੱਚ ਰਹੇ, ਦੁਨੀਆ ਦੇ ਪਦਾਰਥ ਤੇ ਨਾਲ ਤੇ ਝੋਲੀ ਭਰੀ ਭਰੀ, ਜਿਹੜਾ ਭੈ ਤੇ ਭਾਵਨਾ ਨਾਲ ਰਿਹਾ, ਮੇਰੇ ਸਤਿਗੁਰਾਂ ਨੇ ਕਿਰਪਾ ਕਰਕੇ ਭਾਈ ਲਹਿਣੇ ਨੂੰ ਆਪਣੇ ਤਖਤ ਤੇ ਵੀ ਬਿਠਾ ਦਿੱਤਾ।
ਸਤਿ ਸ੍ਰੀ ਅਕਾਲ।
ਇਸ ਕਰਕੇ ਗੁਰੂ ਕੇ ਸਵਾਰਿਓ, ਸਤਿਗੁਰੂ ਦੇ ਬਣ ਕੇ ਅਸੀਂ ਆ ਜਪ ਤਪ ਕਰਦੇ ਹਾਂ, ਕਾਹਦੇ ਵਾਸਤੇ? ਸਤਿਗੁਰੂ ਮਿਟ ਜਾਈਏ। ਮੈਂ ਕਈ ਵਾਰੀ ਬੇਨਤੀ ਕਰਦਾ, ਮੂਲ ਮੰਤਰ ਦਾ, ਗੁਰ ਮੰਤਰ ਦਾ ਅਭਿਆਸ ਕਰਕੇ ਜੇ ਕਿਧਰੇ ਫਿਰ ਵੀ ਹਉਮੈ ਝਾਤੀ ਮਾਰਦੀ ਹੈ, ਤੇ ਫਿਰ ਵੀ ਮਨ ਨੂੰ ਸਮਝਾਣਾ, ਹਾਲੀ ਗੱਲ ਨਹੀਂ ਬਣੀ। ਕਹਿੰਦੇ ਨੇ, ਕਿਵੇਂ ਪਤਾ ਲੱਗਦਾ ਰੰਗ ਕਿਵੇਂ ਲੱਗਾ ਹੈ? ਕਿਵੇਂ ਪਤਾ ਲੱਗਦਾ ਵੀ ਮੇਰੇ ਤੇ ਕਿਰਪਾ ਹੋਈ ਏ? ਸਿੱਧੀ ਸਿੱਧੀ ਗੱਲ ਹੈ, ਨਾਮ ਜਪਣ ਵਾਲੇ ਨੂੰ ਕੋਈ ਕੌੜਾ ਬੋਲੇ, ਉਹਨੂੰ ਗੁੱਸਾ ਨਾ ਆਵੇ ਤੇ ਸਮਝੀਂ ਰੰਗ ਲੱਗਣਾ ਸ਼ੁਰੂ ਹੋ ਗਿਆ। ਨਾਮ ਜਪਣ ਵਾਲੇ ਦਾ ਕੋਈ ਬੁਰਾ ਚਿਤਵੇ ਤੇ ਉਹ ਅੱਗੋਂ ਪਰਉਪਕਾਰ ਕਰੇ, ਉਹਦਾ ਭਲੇ ਲਈ ਅਰਦਾਸ ਕਰੇ, ਸਮਝੀਂ ਤੈਨੂੰ ਰੰਗ ਲੱਗ ਗਿਆ। ਇਹੀ ਗੁਰੂ ਕੇ ਸਵਾਰਿਓ ਸਭ ਤੋਂ ਵੱਡੀ ਨਿਸ਼ਾਨੀ ਹੈ। ਗੁਰਮਤਿ ਜਦੋਂ ਸਤਿਗੁਰੂ ਅੰਦਰ ਟਿਕਦੇ ਨੇ, ਜਦੋਂ ਅੰਦਰ ਕਿਰਪਾ ਕਰਦੇ ਨੇ ਗੁਰੂ ਕੇ ਸਵਾਰਿਓ, ਉਦੋਂ ਚੜ੍ਹਦੀ ਕਲਾ ਹੋ ਜਾਂਦੀ ਹੈ। ਤਾਂ ਇਸ ਲਈ ਬਹੁਤਾ ਸਮਾਂ ਨਹੀਂ ਲਾਣਾ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਨਾਮ ਬਾਣੀ ਜਪਦੇ ਰਹੀਏ, ਅਭਿਆਸ ਕਰਦੇ ਰਹੀਏ, ਬਾਣੀ ਪੜ੍ਹਦੇ ਰਹੀਏ।
ਔਰ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਅਸੀਂ ਸਫਲਾ ਕਰੀਏ ਤੇ ਗੁਰੂ ਸਾਹਿਬ ਮਿਹਰ ਕਰਨਗੇ। ਬਹੁਤ ਵੱਡਾ ਉਪਰਾਲਾ, ਆਪ ਜੀ ਸਾਰੇ ਜੁੜੇ ਹੋ। ਮਾਤਾ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਝਾਈ ਜੀ ਵੀ ਬੈਠੇ ਹੋਏ ਨੇ, ਭਾਈ ਪਰਮਜੀਤ ਸਿੰਘ ਜੀ ਖਾਲਸਾ, ਭਾਈ ਮੇਜਰ ਸਿੰਘ, ਸਾਰੇ ਪਹੁੰਚੇ ਨੇ। ਮੈਂ ਸਭ ਦਾ ਧੰਨਵਾਦ ਕਰਦਾ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਔਰ ਆਪ ਜੀ ਵਰਗਿਆਂ ਰੱਬ ਸਰੂਪ ਸਾਧ ਸੰਗਤਾਂ ਦਾ। ਤੇ ਇਸ ਭਾਈ ਗੁਰਪ੍ਰੀਤ ਸਿੰਘ ਧਰਮਪੁਰਾ, ਇਹ ਇਲਾਕੇ ਦਾ ਨਾਂ ਹੈ, ਇਸ ਬਾਬੇ ਇਸ ਨੇ ਬਣਾਇਆ ਹੈ। ਤੇ ਨਾਮ ਲੋਕਾਂ ਨੂੰ ਵੀ ਜਪਾਣਾ ਹੈ ਤੇ ਆਪ ਵੀ ਜਪਣਾ ਹੈ। ਇਹ ਬੰਦਗੀ ਦੂਜਿਆਂ ਨੂੰ ਵੀ ਕਰਾਈਏ ਤੇ ਆਪ ਵੀ ਕਰੀਏ, ਬਾਣੀ ਦੂਜਿਆਂ ਨੂੰ ਵੀ ਪੜ੍ਹਾਈਏ ਤੇ ਆਪ ਵੀ ਪੜ੍ਹੀਏ, ਤੇ ਫਿਰ ਜੀਵਨ ਦਾ ਭਲਾ ਹੈ। ਇੰਨੇ ਸ਼ਬਦਾਂ ਨਾਲ ਦਾਸ ਖਿਮਾ ਦਾ ਜਾਚਕ ਹੈ, ਪਿਆਰ ਸਹਿਤ ਫਤਿਹ ਗਾਓ। ਔਰ ਮੈਂ ਬੇਨਤੀ ਕਰਾਂ ਸਾਡੇ ਪਿਆਰ ਵਾਲੇ, ਮੈਂ ਬਾਬਾ ਅਨਹਦ ਰਾਜ ਸਿੰਘ ਜੀ, ਸੰਤ ਬਾਬਾ ਅਨਹਦ ਰਾਜ ਸਿੰਘ ਜੀ ਸਮਰਾਲਾ ਚੌਂਕ ਵਾਲੇ ਮਹਾਪੁਰਸ਼, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗਲਤੀਆਂ ਭੁੱਲਾਂ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।